ਤੀਸ ਦਿੱਤੇ ਮੰਦ ਮਨ ਕਟਾਰੇ ਗੋਪਰੀਆਂ ਰੌਣੀਆਂ ਚਰਖੜੀਆਂ ਤੇ ਚੜੇ ਆਰਿਆਨਾਂ ਚਲਾਈ ਗਏ ਗੋਸਵਾਰੀਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਪਰ ਨਹੀਂ ਹਾਰਿਆ ਸਿੱਖੀ ਕੇਸਨਾਂ ਨਵਾਸਾਂ ਦਾ ਨਾਮ ਲਾ ਗਏ ਇਨ੍ਹਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਸਵਾ ਗਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤ ਆਵੇ ਕਾਸ ਸਰਬ ਸੁਖ ਹੋਵੇ ਜਹਾਂ ਜਨ ਫਾਲ ਸਾਹਿਬ ਜੀ ਸਾਹਿਬ ਕਹਾ ਤਹਾ ਰਖਿਆ ਰਿਆ ਇੱਕ ਦੇਖ ਤੇ ਖਤੇ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਰੇ ਫਾਲਸੇ ਜੀ ਕੇ ਬੋਲ ਬਾਲੇ ਬੋਲ ਜੀ ਵਾਹਿ ਜੀ ਜਬ ਤੂੰ ਪਾਰਸੀ ਆਇਆ ਤਾਲ ਸੁਭਾ ਕਰ ਸ਼ਰਮਾ ਗਿਆ ਤਾ ਤਾ ਜਬ ਜੂ ਜੁਗਤਾਰ ਸ਼ੀਰੇ ਬਾਤ ਕਰਤਾ ਗੁਰੂ ਆਨੂ ਦੇ ਕੇ ਫਤਿਹ ਗੁਰੂ ਆਨੂ ਕੰਮ ਕੰਮ ਸਤ ਗੁਰੂ ਸੇਵੇ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਤਸ਼ਾਹਹ ਮਹਾਰਾਜ ਜਿਨ੍ਹਾਂ ਦੀ ਪਾਵਨ ਗੁਰੂ ਚਰਨ ਗੁਰੂ ਗੁਰੂ ਆਦਿ ਅਨੁਸ਼ੀਰਧਾ ਦਾਤਾ ਰਵਿੰਦਰ ਸਿੰਘ ਜੀ ਜਿਨ੍ਹਾਂ ਦੇ ਪਾਵਨ ਪੁਜਰ ਅਸਥਾਨਾਂ ਤੋਂ ਸਤਿਗੁਰੂ ਗਿਰੀ ਗੁਰੂ ਗ੍ਰੰਥ ਸਾਹਿਬ ਜੀ ਬਾਖਸ਼ਿਆ ਜੀਦਾਂ ਸਰਕਾਰ ਕਰਕੇ ਆਮ ਸਰਵਤ ਸੰਗਤਾਂ ਨੂੰ ਅੱਜ ਨਿਰਚਿੰਤ ਯਾਤਰਾ ਕਰਵਾਉਣ ਦਾ ਪ੍ਰਬੰਧ ਖੇਲੋਗੀ ਜੀ ਦੁਆਰਾ ਮੰਡ ਕਮੇਟੀ ਦੀ ਸੁਨਕੀ ਪ੍ਰਬੰਧ ਦੇ ਨਾਲ ਇਹ ਤਰੁਗਾਂ ਪੁਲੀਆ ਗਿਆ ਹੈ ਜੀ ਬਹੁਤ ਪਿਆਰੋਂ ਇੱਕ ਭਾਰ ਮਨ ਨੂੰ ਤੇਰੀ ਦੀ ਬਣਾਵੋ ਕਿ ਕਾਗਤ ਦਾ ਪਿਆਰ ਦਾ ਨੂੰ ਸੰਗਲ ਗੱਲ ਕੇ ਆਪੋ ਜੀ ਵਾਰ ਯੋਗ ਸਿਆਰਿਓ ਸੁਖੀ ਸਾਹਿਬ ਜੀ ਜਿਸ ਕੋ ਮੈਂ ਅੱਜ ਪੜੀ ਦੇ ਛੇਵੇਂ ਵੰਪਾਤ ਨੂੰ ਅੰਗਾਨੋਂ ਇਸ ਗੋਹੀ ਨੇ ਜੀਨ ਨਾ ਕੀਤਾ ਸੰਸਕ ਸਿੱਖ ਕਰਮ ਤੋਂ ਇਲਾਵਾ ਬਹੁਤ سارے ਹੋਰ ਤਰ੍ਹਾਂ ਦੇ ਜੀਵਨੀ ਆਪਕ ਨੂੰ ਪਤਾ ਜਾਂਦਾ ਹੈ ਜਿਹੜਾ ਤਾਂ ਤਾਂ ਸੰਤੋ ਜੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਮਾ ਕਰਵਾ ਦੇ ਅੰਦਰ ਬੇ ਸੰਤਾਂ ਸਤਿਗੁਰੂ ਦੇ ਦਰਸ਼ਨ ਦਾ ਆਕਰਮਣਾਸਤੇ ਮਾਣੇ ਹੋਈਆਂ ਇਤਿਹਾਸਕ ਪਾਠ ਨੂੰ ਵੀ ਜੇ ਦੇਖ ਲਿਆ ਜਾਵੇ ਕਿ ਪਿਛੇ ਜਿਉਂ 1983 ਦੇ ਅੰਦਰ ਸ਼ਹੀਦਾਂ ਦੇ ਸੰਤਾਨ ਸਭ ਤੋਂ ਜੀ ਗੁਰੂ ਅਰਜਨ ਦੇਵ ਸਾਖੀਆ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਜਿੰਨਾ ਨੂੰ ਸਮਰਪਿਤ ਹੋ ਕਰਕੇ ਬਿਆਨ ਸੰਤਾਨ ਦੋ ਪਰਿਵਾਰੇ ਤੋਂ ਸਤਿਗੁਰੂ ਜੀ ਦੇ ਦਰਜ ਹੁੰਦੀਆਂ ਖੁਸ਼ੀਆਂ ਪ੍ਰਾਪਤ ਕਰਨ ਦਾਸਤੇ ਪਾਈਆਂ ਪਰ ਉਸ ਯਾਦਨ ਸਰਕਾਰ ਨੇ ਇਹ ਨਾ ਵਿਤਿਆ ਕਿ ਇਹ ਜੇਨਰਲ ਸਿੱਖਾਂ ਦਾ ਉਤਾਰਨ ਆਸਾਨ ਨਹੀਂ ਇਤ ਸਾਰਿਆਂ ਨੂੰ ਮਾਣ ਤੇ ਤਾਣ ਤੇ ਵਡਿਆਈ ਦੇਣ ਵਾਲਾ ਉਹ ਮਨੈਂਟ ਕਰੇ ਮੈਂ ਸਾਂ ਬੋਲੋ ਜੂਨ 1984 ਦੇ ਵਿੱਚ ਜਦੋਂ ਭਾਰਤੀ ਫੌਜ ਵੱਲੋਂ ਭਾਰਤੀ ਸਰਕਾਰ ਵੱਲੋਂ ਉਸ ਸਮੇਂ ਦੀ ਜ਼ਾਲਮ ਸਰ ਕਾਂਗਰਸ ਸਰਕਾਰ ਵੱਲੋਂ ਜਿਹੜਾ ਸਾਡਾ ਮਕद्दਸ ਸਥਾਨ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਅਤੇ ਸ੍ਰੀ ਅਕਾਲ ਤਾਪ ਸਾਹਿਬ ਅਤੇ 37 ਹੋਰ ਗੁਰਦੁਆਰਾ ਸਾਹਿਬਾਂ ਨੂੰ ਆਪਣੀਆਂ ਗੋਲੀਆਂ ਦਾ ਨਸਾਨਾ ਬਣਾ ਕੇ ਇਹਨਾਂ ਨੂੰ ਢਾਈ ਢੇਰੀ ਕੀਤਾ ਗਿਆ ਤੇ ਲੱਖਾਂ ਹੀ ਸ਼ਰਧਾਲੂ ਜਿਹੜੇ ਇੱਥੇ ਦਰਸ਼ਨ ਕਰਨ ਵਾਸਤੇ ਆਏ ਸਨ ਉਹਨਾਂ ਨੂੰ ਫੱਟੜ ਤੇ ਸ਼ਹੀਦ ਕੀਤਾ ਗਿਆ ਇਸ ਸਮੇਂ ਦੇ ਹੀ ਦੌਰਾਨ ਜਦੋਂ ਸਤਕੰਡ ਸ੍ਰੀ ਹਰਮੰਦਰ ਸਾਹਿਬ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੜੇ ਪ੍ਰਕਾਸ਼ ਸਨ ਉਸ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਜਿਹੜੇ ਦੱਖਣ ਦੀ ਵਾਹੀ ਵੱਲੋਂ ਇੱਕ ਗੋਲੀ ਵੱਜੀ ਸੀਗੀ ਉਹ ਅੱਜ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਸਰੂਪ ਨੇ ਉਹ ਸੰਗਤਾਂ ਦੇ ਦਰਸ਼ਨ ਕਰਨ ਲਈ ਸਹੀਤ ਬਾਬਾ ਗੁਰਬਖਸ਼ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਵਿਖੇ ਸੁशोਭਿਤ ਕੀਤੇ ਗਏ ਨੇ ਜੋ ਕਿ 6 ਤਰੀਕ 6 ਜੂਨ ਤੱਕ ਇੱਥੇ ਸੰਗਤਾਂ ਉਸ जख्मी ਸ੍ਰੂਪ ਦੇ ਦਰਸ਼ਨ ਕਰ ਸਕਦੀਆਂ ਨੇ ਇਹ ਜਿਹੜਾ ਸ੍ਰੂਪ ਆ ਉਹ ਸ਼ਾਮ ਨੂੰ ਲਗਭਗ 7 ਵਜੇ ਤੱਕ ਇੱਥੇ ਵਰਗਾਸ ਕੀਤਾ ਜਾਊਗਾ ਤੇ ਰਜਾਨਾ 6 ਜੂਨ ਤੱਕ ਸੰਗਤਾਂ ਨੂੰ ਇਸ जख्मी ਸ੍ਰੂਪ ਦੇ ਦਰਸ਼ਨ ਕਰਵਾਏ ਜਾਣਗੇ ਸੋ ਜਿੱਥੇ ਅੱਜ ਸਰੂਪ ਪ੍ਰਕਾਸ਼ ਕੀਤੇ ਗਏ ਨੇ ਉਥੇ ਕੱਲ 1 ਜੂਨ ਨੂੰ ਗੁਰਦਰਾ ਮਨਜੀ ਸਾਹਿਬ ਦੀਵਾਨ ਹਾਲ ਦੇ ਸਾਹਮਣੇ ਜੋ ਉਸ ਸਮੇਂ ਦਾ ਇਸ ਜ਼ਾਲਮ ਸਰਕਾਰ ਵੱਲੋਂ ਵਰਤਾਰਾ ਕੀਤਾ ਗਿਆ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਾਹ ਢੇਰੀ ਕੀਤਾ ਗਿਆ ਸ਼ਰਧਾਲੂਆਂ ਨੂੰ ਫੱਟੜ ਕੀਤਾ ਗਿਆ 3 ਸਾਲ ਦੇ ਉਮਰ ਤੱਕ ਦੇ ਬੱਚਿਆਂ ਨੂੰ ਸ਼ਹੀਦ ਕੀਤਾ ਗਿਆ ਉਹ ਸਾਰੀ ਪ੍ਰਦਰਸ਼ਨੀ ਸਤਿਗਣ ਜੀ ਹਰਮੰਦਰ ਸਾਹਿਬ ਵੱਲੋਂ ਗੁਰਦਰਾ ਮਜੀ ਸਾਹਿਬ ਦਵਾਰ ਆਮ ਦੇ ਸਾਹਮਣੇ ਉਹ ਕੱਲ ਜਿਹੜੀ ਪ੍ਰਦਰਸ਼ਨੀ ਲਗਾ ਦਿੱਤੀ ਗਈ ਆ ਜੋ ਕਿ 6 ਜੂਨ ਤੱਕ ਉੱਥੇ ਇਹ ਪ੍ਰਦਰਸ਼ਨੀ ਸੰਗਤਾਂ ਉਹਨਾਂ ਉਸ ਪ੍ਰਦਰਸ਼ਨੀ ਦੇ ਦਰਸ਼ਨ ਕਰ ਸਕਦੇ ਨੇ ਸੋ ਬਹੁਤ ਸਾਰੀਆਂ ਸੰਗਤਾਂ ਭਾਵਿਕ ਮਨਾਂ ਨਾਲ ਇਹ ਦਰਸ਼ ਮੇਲੇ ਕਰੀਆਂ ਨੇ ਸੋ ਜੋ ਉਸ ਸਮੇ ਸਾਡੇ ਜਿਹਜਾਰੂ ਸਿੰਘ ਸੰਗਤਾਂ ਸ਼ਹੀਦ ਹੋਈਆਂ ਨੇ ਉਹਨਾਂ ਨੂੰ ਸਾਡੇ ਵੱਲੋਂ ਲੱਖ ਲੱਖ ਵਾਰ ਪ੍ਰਣਾਮ ਵਾਹਿਗੁਰਜੀਤਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਾਹਿਬ ਵਾਹਿਗੁਰਜੀ ਕੀ ਫਤਿਹ ਭੱਲੇ ਅਮਰਦਾਸ ਜੁਣ ਤੇਰੇ ਤੇਰੀ ਉਪਵਾ ਤੋਹੇ ਬਣਾਵੇ ਇਹ ਪਾਵਨ ਸਥਾਨ ਦੀ ਚੋਣ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕਰਕੇ ਤੰਤ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਦੀ ਜਿਵੇਂਾਰੇ ਕਿਲਾ ਨੇ ਵਸਦੀ ਸਗਨੇ અપਾਰ ਅਨੂਪ ਰਾਮਦਾਸ ਜੀ ਦੁਆਰਾ ਹਰਮਨ ਦਾ ਕਸਮੇ ਜਾਇਲ ਆਇਆ ਰਾਮਦਾਸ ਸਰ ਜਿਹੜੇ ਦੇ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਜਿਨ੍ਹਾਂ ਦੀ ਮਹਾਨ ਪਾਵਕ ਪ੍ਰਸਥਾਨ ਸ਼੍ਰੀ ਦਰਬਾਰ ਸਾਹਿਬ ਸੱਚਖੰਡ ਸ਼੍ਰੀ ਭਗਤ ਸਾਹਿਬ ਜਿਹਦੇ ਚਾਰ ਦਰਵਾਜ਼ੇ ਰੱਖੇ ਗਏ ਤਾਂ ਕਿ ਸਭ ਦੇ ਉਪਦੇਸ਼ ਚਾਹ ਵਰਨਾ ਕੋ ਸੰਜਾ ਭਾਵੇਂ ਇੱਥੇ ਕੋਈ Hindu ਆਵੇ ਸਿੱਖ ਆਵੇ ਮੁਸਲਮਾਨ ਆਵੇ ईसाई ਆਵੇ ਜੈਨੀ ਬੋਧੀ ਗੋਰਾ ਕਾਲਾ ਪਰ ਇਸ ਅਸਥਾਨ ਤੋਂ ਜਿਹਨਾਂ ਉਪਦੇਸ਼ ਮਿਲਦਾ ਏ ਪੂਰੋ ਅਮਰਦਾਸ ਮਹਾਰਾਜ ਕਹਿੰਦੇ ਆਵੋ ਸਿੱਖ ਸਤਗੁਰੂ ਨੂੰ ਪਿਆਰਿਓ ਗਾਓ ਸੱਚੀ ਬਾਣੀ ਸਤਗੁਰੂ ਸੱਚੇ ਪਾਤਸ਼ਾਹ ਮਹਾਰਾਜ ਆਪਣੇ ਕੰਨ ਨਾਲ ਲਾਉਂਦੇ ਨੇ ਗਲ ਨਾਲ ਲਾਉਂਦੇ ਨੇ ਪਰ ਭਾਰਤੀ 1984 ਦੀ ਸਰਕਾਰ ਵੱਲੋਂ ਗਿਣੀ ਮਿਤੀ ਸਾਜ਼ਿਸ਼ ਦੇ ਤਹਿਤ ਸਚਗੰਨ ਸ੍ਰੀ ਹਰਮੰਦਰ ਸਾਹਿਬ ਜੀ ਦੇ ਉੱਪਰ ਚਾਰਜ ਪੇਰਿਓ ਘੇਰਾਬੰਦੀ ਕਰਕੇ ਭਾਰਤੀ ਫੌਜ ਨੂੰ ਉੱਤੇ ਲੈ ਕੇ ਭਾਰਤੀ ਪ੍ਰਧਾਨ ਮੰਤਰੀ ਸੁਨਦਰਾ ਗਾਂਧੀ ਵੱਲੋਂ ਇਹ ਬਹੁਤ ਵੱਡਾ ਕੁਰਮ ਕੀਤਾ ਗਿਆ ਬਹੁਤ ਵੱਡਾ ਫਾਪ ਕੀਤਾ ਗਿਆ ਕਿਉਂਕਿ ਸਤਿਗੁਰੂ ਸਾਹਿਬ ਜੀ ਦੀ ਪਾਵਨ ਬਾਣੀ ਦਾ ਉਪਦੇਸ਼ ਹੈ ਕੇ ਪਾਪ ਗੁਰਾ ਪਾਪੀ ਕੋ ਪਿਆਰਾ ਪਾਪ ਲੱਦੇ ਪਾਪੇ ਪਸਾਰਾ ਇਹ ਪਹਿਲੀ ਵਾਰ ਨਹੀਂ ਹੋਇਆ ਇਸ ਤੋਂ ਪਹਿਲਾਂ ਜਦੋਂ ਪਾਤਸ਼ਾਹ ਮਹਾਰਾਜ ਦੀ ਜਨੂ ਉਤਾਰਨ ਸਮੇਂ ਤੋਂ ਲੈ ਕੇ ਅਤੇ ਸਮੇਂ-ਸਮੇਂ ਦੇ ਅਨਸਾਰ ਅਹਿਮਦ ਸਾਹਿਬਦਾਲੀ ਵਰਗਿਆਂ ਨੇ ਬਸੇ ਰੰਗੜ ਵਰਗਿਆਂ ਨੇ ਕੇਸ ਅਸਥਾਨ ਦੇ ਉੱਪਰ ਆਪਣੀ ਮਨਮਤ ਕਰਨੀ ਚਾਹੀ ਤੇ ਉਹਨਾਂ ਨੂੰ ਕੀਤੇ ਦਾ ਫਲ ਉਹਦਾ ਜਿਹੜਾ ਖਮਿਆਜਾ ਭੁਗਤਣਾ ਪਿਆ ਪਰ ਜੂਨ 1983 ਨੂੰ ਸਰਕਾਰ ਨੇ بڑے ਵੱਡੇ ਪ੍ਰਬੰਧਾਂ ਤਹਿਤ ਭਾਰਤੀ ਫੌਜ ਨੂੰ ਟੋਪਰ ਟੈਂਕਾਂ ਦੇ ਨਾਲ ਲੈਸ ਕਰਕੇ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ 'ਤੇ ਹਮਲਾ ਕੀਤਾ ਤੇ 1 ਜੂਨ ਤੋਂ ਭਾਈ ਮਹਿੰਗਾ ਸਿੰਘ ਜੀ ਬੱਬਰ ਉਹ ਹਕੂਮਤ ਦੀ ਗੋਲੀ ਨਾਲ ਸ਼ਹੀਦ ਹੋਏ ਉਸ ਤੋਂ ਅਪਰੰਤ 3 ਜੂਨ ਤੋਂ ਲੈ ਕੇ 6 ਜੂਨ ਤੱਕ ਸ਼ਹੀਦਾਂ ਦੇ ਸਰਤਾਜ ਪੰਚਪਾਤਸ਼ਾਹ ਸਾਹਿਬ ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਦਾ ਸ਼ਹਾਦਤ ਦਾ ਦਿਨ ਮਨਾਉਣ ਵਾਸਤੇ ਆਏ ਗੁਰੂ ਨਾਨਕ ਨਾਮ ਨੇਵਾ ਸਿੱਖ ਸੰਗਤ ਦੇਸ਼ ਵਿਦੇਸ਼ਾਂ ਤੋਂ ਜਿਹਦੇ ਵਿੱਚ Hindu ਤੋਂ ਸਨਮਾਨ ਅਤੇ ਹਰ ਧਰਮ ਦੇ ਲੋਕ ਹਰ ਜਾਤ ਦੇ ਲੋਕ ਜਿਨ੍ਹਾਂ ਨੇ ਇੱਥੇ ਆ ਕੇ ਸਤਿਗੁਰੂ ਸਾਹਿਬ ਜੀ ਦੇ ਘਰ ਵਿੱਚ ਦਰਸ਼ਨ ਤੀਦਾਰ ਕਰਨੀ ਸੀ ਉਹਨਾਂ ਨੂੰ ਜਾਨ ਤੋਂ ਹੱਥ ਧੋਣੇ ਪਏ ਜਿੱਥੇ ਸਮੇਂ ਦੀ ਹਕੂਮਤ ਨੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਭੈ ਢੇਰੀ ਕੀਤਾ ਹੋਰ ਇਮਾਰਤਾਂ ਦੇ ਉੱਪਰ ਗੋਲੇ ਧਾਗੇ ਹੋਰ ਗੁਰਦੁਆਰਿਆਂ ਤੇ ਹਮਲੇ ਕੀਤੇ ਉਥੇ ਗਿਆਨ ਦਾ ਸਾਗਰ ਸ਼ਬਦ ਗੁਰੂ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਹੈ ਅਮਰਤ ਸਾਰੇ ਗੁਰ ਬਾਣੀ ਕਹੇ ਸੇਵਕ ਜਨਮਾਨੇ ਪਰਤਖ ਗੁਰੂ ਨਸਾਰੇ ਤਨਤਨ ਸਾਹਿਬ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜਿਨ੍ਹਾਂ ਦਾ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਰਾਮਸਰ ਸਾਹਿਬ ਦੀ ਧਰਤੀ ਤੇ ਭਾਈ ਸਾਹਿਬ ਭਾਈ ਗੁੰਦਾਸ ਜੀ ਨੂੰ ਸੇਵਾ ਵਿੱਚ ਲਾ ਕੇ ਤੇ ਪ੍ਰਕਾਸ਼ ਕੀਤਾ ਉਸ ਤੋਂ ਉਪਰੰਤ ਦਸਵੇਂ ਪਾਤਸ਼ਾਹ ਮਹਾਰਾਜ ਦੀ ਬਹਾਨ ਗੁਰਬਾਣੀ ਨੂੰ ਗੁਰੂ ਦਾ ਦਰਜਾ ਦੇ ਕੇ ਸਭ ਸਿੱਖਣ ਕੋ ਹੁਕਮ ਹੈ ਗੁਰੂ ਪਾਣੇ ਨੂੰ ਗ੍ਰੰਥ ਇਸ ਸਮੇਂ ਦੀ ਹਕੂਮਤ ਨੇ ਉਹ ਪਾਵਨ ਗਿਆਨ ਦੇ ਸਾਗਰ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਉੱਪਰ ਵੀ ਗੋਲੀਆਂ ਚਲਾਈਆਂ ਜੋ ਕਿ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਤਤਕਰਾ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪੂਰੀ ਕੁਰਬਾਨੀ ਦੀ ਤਰਦੀਬ ਇੱਕ ਉਹੰਕਾਰ ਤੋਂ ਲੈ ਕੇ 18 10 20 ਤੱਕ 31 ਰਾਗਾਂ ਦੀ ਸ਼ਬਦਾਂ ਦੀ ਜਿਹੜੀ ਹੈ ਕਿ ਸਾਨੂੰ ਜਾਣਕਾਰੀ ਦਿੱਤੀ ਜਾਂਦੀ ਉਹ ਸਾਰੇ ਤਤਕਰੇ ਰੇਂਗਾ ਤੋਂ ਲੰਘਦੇ ਹੋਏ ਸ੍ਰੀ ਜਪਜੀ ਸਾਹਿਬ ਸੋਹਦਾਰ ਸ੍ਰੀ ਰਾਗ ਅਤੇ ਗੋੜੀ ਸੁਖਮਨੀ ਮਹਲਾ 5 ਦੀ 16ਵੀਂ ਅਸਤਪਦੀ ਦੇ 6ਵੇਂ ਪਦੇ ਤੱਕ ਇਹ ਗੋਲੀ ਜਿਹੜੀ ਪਹੁੰਚੀ ਜਿਹਦਾ ਦਰਸ਼ਨ ਦਿਖਾਰ ਕਰਵਾਉਣ ਵਾਸਤੇ ਅੱਜ 2 ਜੂਨ ਤੋਂ ਲੈ ਕੇ ਮਾਨਯੋਗ ਪ੍ਰਧਾਨ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਮੁੱਚੀ ਮੈਨੇਜਮੈਂਟ ਤੇ ਮੈਨੇਜਰ ਸ੍ਰੀ ਦਰਬਾਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਹਨਬੰਦਰ ਸਾਹਿਬ ਤੇ ਸਮੁੱਚੇ ਸਟਾਫ ਵੱਲੋਂ ਸੰਗਤਾਂ ਨੂੰ ਦਰਸ਼ਨ ਦੇਦਾਰ ਕਰਵਾਏ ਜਾ ਰਹੇ ਨੇ ਸੋ ਇਸ ਗੱਲ ਤੋਂ ਸਾਨੂੰ ਸੰਕੇਤ ਮਿਲਦਾ ਹੈ ਕਿ ਝਾਲਮ ਕਿਸ ਹੱਦ ਤੱਕ ਬਹੁਤ ਜਾਂਦਾ ਹੈ ਜਦੋਂ ਕਿਸੇ ਦੀ ਨਸ਼ਤ ਤੁਸੀਂ ਕਰਨ ਵਾਸਤੇ ਉਤਰਦਾ ਹੈ ਤੇ ਉਹ ਆਪਣੀ ਹਰ ਹੀਲਾ ਵਰਤਦਾ ਹੈ ਪਰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਇਹਨਾਂ ਜ਼ਾਲਮ ਸਰਕਾਰਾਂ ਨੂੰ ਇਸ ਗੱਲ ਦਾ ਨਹੀਂ ਪਤਾ ਕਿ ਸਹਿਬ ਜੀ ਕਿਰਪਾ ਕਰਦੇ ਨੇ ਕਿ ਭਾਈ ਸਤਗੁਰ ਸ਼ਬਦ ਉਜਾਰੋ ਦੀਪਾ ਗੁਰੂ ਸਾਹਿਬ ਜੀ ਨੇ ਇਹ ਸ਼ਬਦ ਰੂਪ ਗੁਰੂ ਜਿਹੜਾ ਸਾਨੂੰ ਬਖਸ਼ਿਸ਼ ਕੀਤਾ ਹੈ ਇਹਦੇ ਇਹਦਾ ਕੋਈ ਅੰਤ ਨਹੀਂ ਕਰ ਸਕਦਾ ਇਸ ਕੌਮ ਦਾ ਕੋਈ ਅੰਤ ਨਹੀਂ ਕਰ ਸਕਦਾ ਸਤਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜੱਗ ਚੰਨ ਨਮਵਾ ਸਾਲਸਾ ਜਿਹੜਾ ਹੈ ਉਹ ਵੀ ਪ੍ਰਗਟਿਓ ਪ੍ਰਮਾਤਮਕੀ ਮੋਜ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਰਗੜੁਰਾਂ ਕੀ ਦੇ ਇਸ ਕਰਕੇ ਕੋਮ ਦਾ ਕੋਈ ਕੁਝ ਵਿਗਾੜ ਨਹੀਂ ਸਕਦਾ ਗੁਰੂ ਸਾਹਿਬ ਕਿਰਪਾ ਕਰਨ ਇਹ ਦਰਸ਼ਨ ਦੇਦਾਰ ਕਰਕੇ ਆਪਾਂ ੱੱਲੂ ਘਾਰਿਆਂ ਨੂੰ ਭੁੱਲਣਾ ਨਹੀਂ ਚਾਹੀਦਾ ਇਹੋ ਜਿਹੇ ਦਿਹਾੜਿਆਂ ਨੂੰ ਭੁੱਲਣਾ ਜਿਹੜੇ ਭੁੱਲ ਜਾਂਦੇ ਨੇ ਭਾਈ ਉਹਨਾਂ ਦੀ ਜ਼ਿੰਦਗੀਰ ਤੇ ਉਹਨਾਂ ਦਾ ਨੇਸ ਤੋਂ ਲਬੂਤ ਜਿਹੜਾ ਹੈ ਉਹ ਹੋ ਜਾਂਦਾ ਹੈ ਤੇ ਇਤਿਹਾਸ ਦੇ ਪੰਨਿਆਂ ਤੋਂ ਉਹਨਾਂ ਕੋਮਾਂ ਦਾ ਨਾਮ ਮਿਟ ਜਾਂਦਾ ਹੈ ਇਸ ਗੱਲ ਕਰਕੇ ਸਾਰੀਆਂ ਸੰਗਤਾਂ ਆਪਣੇ ਘਰਾਂ ਵਿੱਚ ਤੇ ਗੁਰੂ ਰਾਮਦਾਸ ਮਹਾਰਾਜ ਦੇ ਘਰ ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ ਦੇ ਪਾਵਨ ਸਥਾਨ ਤੇ ਆ ਕੇ ਉਸ ਪਾਵਨ ਸ੍ਰੋਤ ਤੇ ਜਸੂ ਜਿਦਾਰ ਕਰੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ